ਦੇਖੋ ਜੀ ਅੱਜ ਮਤਲਬ ਮੈਂ ਇਹ ਮੇਰਾ ਕੀ ਤੁਹਾਨੂੰ ਹੀ ਦੱਸਣਾ ਚਾਹਾਂਗੀ ਆਸਰ ਜਿਹੜੀ ਇਨਕਰੋਸਮੈਂਟ ਹੈ ਜਿਹਦਾ ਤੁਸੀਂ ਦੇਖਿਆ ਕਿ ਖੇਰਵਾਸੀਆਂ ਦੀ ਬੜੀ ਖਪਲੇ ਨਾ ਸਨ ਕਿਉਂਕਿ ਪਾਟ ਤੋਂ ਲੰਘਣਾ ਔਖਾ ਹੋ ਜਾਂਦਾ ਹੈ ਲੋਕਾਂ ਨੇ ਆਪਣੀ ਮਾਲਕੀ ਛੱਡ ਕੇ ਘੱਟੋ ਘਾਟ ਮੈਂ ਕਹਾਂਗੀ 30 30 ਆਪਣੀਆਂ 5 5 10 10 ਜਿਹੜੀਆਂ ਔਰ ਇਹ ਪੋੜੀਆਂ ਕੱਢ ਕੇ ਥੜੇ ਬਣਾ ਕੇ ਅੱਗੇ ਜਗ੍ਹਾ ਖਲੀ ਹੋਈ ਹੈ ਜਨਤਕ ਸਰਕਾਰੀ ਜਗ੍ਹਾ ਹਰ ਇੱਕ ਪਬਲਿਕ ਦੀ ਜਗ੍ਹਾ ਮੈਂ ਕਹਾਂਗਾ ਕਿ ਜਿਹਨੇ ਲੰਘਣਾ ਹੈ ਅੱਜ ਮੈਂ ਅਸੀਂ ਗ੍ਰੋਥ ਮੈਕਰੀ ਮੂਵਲ ਡਰਾਈਵ ਕਰ ਰਹੇ ਹਾਂ ਸੋ ਪਹਿਲਾਂ થી ਮੁਨਾਦੀ ਵੀ ਕੀਤੀ ਹੈ ਲੋਕਾਂ ਨੂੰ ਲੋਕਾਂ ਕਹਿੰਦੇ ਆਂ 2 ਦਿਨ ਦਾ ਟਾਈਮ ਦੇਓ ਉਹ 2 ਦਿਨ ਦੇ ਟਾਈਮ ਤੋਂ ਬਾਅਦ ਅਸੀਂ ਆਏ ਆ ਇਹ ਸਾਨੂੰ ਨਾ ਚਾਹਦੇ ਹੋਈ ਵਾ ਕਰਨੀ ਪੈ ਰਹੀ ਏ ਮੇਰੀ ਟੀਮ ਸਵੇਰ ਦੀ 4 ਵਜੇ ਉੱઠી ਏ ਉਹਨੇ ਆਪਣੀ ਸਫਾਈ ਆਪਣੇ ਕੂੜਾ ਵੀ ਚੁੱਕਣਾ ਪਲੱਸ ਇਹ ਵੀ ਕੰਮ ਕਰਨਾ ਪੈ ਰਿਹਾ ਕਿ ਮੈਨੂੰ ਤੁਹਾਡੇ ਮਾਤੀឪਾਈ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿਹੜੀ ਵੀ ਅਸੀਂ ਜਿਹੜੀ ਸਰਕਾਰੀ ਜਿਹੜੀਆਂ ਗਲੀਆਂ ਆ ਉਹਨਾਂ ਨੂੰ ਖੁੱਲੀ ਕਰਨ ਲਈ ਆਪਣੇ ਆਪ ਹੀ ਜਿਹੜੀਆਂ ਜਿਹੜੇ ਖੜੇ ਬਣਾਏ ਦਿਆ ਤੁਸੀਂ ਪੂੜੀਆਂ ਬਣਾਈ ਦੀਆਂ ਉਹਨਾਂ ਪਿੱਛੇ ਕਰ ਲਈਏ ਤਾਂ ਜੋ ਪਬਲਿਕ ਦਾ ਆਣਾ ਜਾਣਾ ਸੁਖਾਲਾ ਹੋ ਸਕੇ ਇਦੇ ਨਾਲ ਮੈਂ ਵੀ ਕਹਿਣਾ ਚਾਹਾਂਗਾ ਕਿ ਜੇ ਅੱਜ ਅਸੀਂ ਜੇ ਜਗ੍ਹਾ ਨੂੰ ਮਿਲਦੀ ਅਸੀਂ ਕੋਈ ਜਿੱਥੇ ਲਾਈਟਾਂ ਵਾਲੇ ਪਿੱਲਰ ਲਾ ਪਾਵਾਂਗੇ ਇਹਨੂੰ ਸੋਹਣਾ ਕਰ ਪਾਵਾਂਗੇ ਤਾਂ ਜੋ ਜੇਕਰ ਸੋਹਣਾ ਹੋਏਗਾ ਉਹ ਦੁਕਾਨਦਾਰਾਂ ਦੀ ਹੀ ਵਿਕਰੀ ਵਧੇਗੀ ਇਹਦੇ ਨਾਲ ਜੇ ਵੀ ਅਮਰਕੀ ਐਮਰਜੈਂਸੀ ਪੈ ਜਾਂਦੀ ਹੈ ਕਿ ਇਹਨੂੰ ਮੈਂ ਕਹਾਂਗਾ ਐਂਬੂਲੈਂਸ ਲੰਘਣੀ ਪੈਂਦੀ ਹੈ ਤੁਸੀਂ ਸਾਰੇ ਪੱਤਰਕਾਰਾਂ ਨੇ ਸ਼ਹਿਰ ਬਾਤੀ ਨਹੀਂ ਕਿ ਕਿ ਐਂਬੂਲੈਂਸ ਲੰਘਣਾ ਖਾਇਂ ਦਾ ਦੇਖੋ ਜੀ ਆਪਣੀ ਨਿੱਜੀ ਦਾ ਤੁਹਾਡਾ ਸਵਾਦ ਠੀਕ ਹੈ ਤੁਸੀਂ ਰੋਟੀ ਕਮਾਣੀ ਹੈ ਪਰ ਤੁਸੀਂ ਪਬਲਿਕ ਦਾ ਹਸਤਾਨੀ ਰੋਕਦੇ ਹੋ ਕਿਰੇ ਕਰਕੇ ਅੱਜ ਕਾਰਵਾਈ ਕਰ ਰਹੇ ਹਾਂ ਮੇਰੀ ਤੁਹਾਡੇ ਰਾਣੀ ਸਾਰੇ ਬਿਸ਼ਰਵਾਸੀਆਂ ਨੂੰ ਅਪੀਲ ਹੈ ਬੇਸ਼ੱਕ ਅੱਜ ਇੱਥੇ ਹੋ ਕਿਤੇ ਵੀ ਤੁਸੀਂ ਕਿਰਪਾ ਕਰਕੇ ਜਿਹੜੀ ਮੇਨ ਸੜਕ ਹੈ ਜਾਂ ਆਪਣੀਆਂ ਜਿੱਥੇ ਲੋਕ ਲੰਘਦੇ ਨੇ ਉੱਥੇ ਨਕਰੋਚਮੈਂਟ ਨਾ ਕਰੋ ਕਿਉਂਕਿ ਜੇ ਨਹੀਂ ਕੀਤੀ ਆਪਣੀ ਜੋ ਤੁਸੀਂ ਆਪਰੇ ਮੂਹ ਅੱਥੀ ਅੱਜ ਨਹੀਂ ਤੇ ਕੱਲੋਂ ਫੇਰ ਕਾਰਵਾਈ ਕਰਾਂਗੇ ਸਰ ਕੋਈ ਜਿਹੜੀ ਵੀ ਇੱਥੇ ਮੈਂ ਹੁਣ ਈਓ ਸਾਹਿਬ ਨਾਲ ਆਈਆਂ ਮੈਨੂੰ ਇੱਥੇ ਜੁਆਇਨ ਕੀਤਾ ਇਹ ਮੇਰੇ ਇੱਕ ਫੇਰਾ ਲੱਗਿਆ ਸੀਗਾ ਜੋ ਮੈਥੋਂ ਲੰਘਿਆ ਮੈਂ ਆਪਣੀ ਨੀਤੀ ਤੋਰਤੇ ਵੇਖਿਆ ਇਸ ਤੋਂ ਬਾਅਦ ਮੈਂ ਇਹਨੂੰ ਵੀ ਕਹਿ ਦਿੱਤਾ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਇਨਕ੍ਰੋਚਮੈਂਟ ਹੈ ਉਹਨਾਂ ਨੂੰ ਵੀ ਅੱਜ ਫਿਰ ਅੱਜ ਦੁਪਹਿਰੀ ਜਿਹੜੀ ਹੈ ਉਹ ਆਪਣੇ ਉਹ ਕਰਾ ਦਿਓ ਮੁਨਾਦੀ ਕਰਾ ਦਿਓ ਤਾਂ ਕਿ ਇਸ ਤੋਂ ਬਾਅਦ ਵੀ ਜੇ ਕਿਰ ਨਹੀਂ ਰਿਮੂਵ ਕੀਤੀ ਫਿਰ ਅਸੀਂ ਡਰਾਈਵ ਸ਼ੁਰੂ ਕਰਾਂਗੇ ਅੱਜ ਜਿੰਨਾ ਹੋ ਸਕਦਾ ਮੈਕਸਿਮਮ ਅਸੀਂ ਜਿਹੜਾ ਇਲੀਗਲੀ ਇਨਕ੍ਰੋਚਮੈਂਟ ਰਿਮੂਵ ਕਰਕੇ ਚਾਹਾਂਗੇ ਦੂਸਰਾ ਸਮਾਨ ਚੁੱਕਿਆ ਅਸੀਂ ਸਮਾਨ ਜਿਹੜਾ ਹੈ ਜਿਹੜੇ ਬਾਹਰ ਦੇ ਜੋਂ ਨੰਨੇ ਰਿਕਵੈਸਟ ਕੀਤੀ ਹੈ ਕਿ ਤੁਸੀਂ ਜਿਹੜੀ ਮੈਂ 3 ਆਪੇ ਲਾ ਕੇ ਰੱਖ ਲਿਆਂਗਾ ਹਨਾ ਉਹ ਕਹਿੰਦੇ ਕਿ ਅਸੀਂ ਅਸੀਂ ਬਸ ਜੀਮੀਨ ਤੋਂ ਕਰਕੇ ਉਹਨਾਂ ਨੂੰ ਅਸੀਂ ਸਮਾਨ ਨਹੀਂ ਕਿ ਇਹਦਾ ਚੁੱਕ ਰਿਹਾ ਹੁਣ ਸਮਾਨ ਉਹ ਚੁੱਕ ਰਿਹਾ ਜੇ ਕਿ ਇਹਨੇ ਬੋਰਡ ਬਿਲਕੁਲ ਸੜਕ ਚਲਾਤਾ ਜੇ ਅਸੀਂ ਨਹੀਂ ਚੁੱਕਾਂਗੇ ਕੱਲ ਨੂੰ ਕਿਹਦਾ ਐਕਸੀਡੈਂਟ ਹੋ ਜਾਏਗਾ ਕੁਝ ਹੋ ਜਾਏਗਾ ਕੌਣ ਜ਼ਿੰਮੇਵਾਰ ਹੋਏਗਾ ਉਹ ਦੂਜੀ ਚੀਜ਼ ਤੀਸਰੀ ਗੱਲ ਇੱਟਾ ਦੇ ਬਣਾਏ ਥੜੇ ਉਹ ਵੀ ਅਸੀਂ ਉਹ ਤੋੜ ਰਿਹਾ ਜਿਹੜੇ ਬਿਲਕੁਲ ਸੜਕ ਦੇ ਵਿੱਚ ਬਣਾਇਆ ਦੋ ਥੜੇ ਤੇ ਬਾਕੀ ਉਹਨਾਂ ਨੂੰ ਆਪ ਕਹਿ ਰਿਹਾ ਕਿ ਤੁਸੀਂ ਆਪਣੇ ਲੈਵਲ ਤੇ ਹੀ ਪਿੱਛੇ ਰਿਮੂਵ ਕਰ ਲਓ ਔਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਦੇ ਮੈਦ ਹਦਾਇਤ ਕਰਦੀ ਹੈ ਕਿ ਇਹਦੀ ਸਬਜੀ ਲੱਗੀ ਹੈ ਕਿ ਇਹਦਾ ਫਰੂਟ ਲੱਗੇ ਆ ਕਿ ਇਹਦਾ ਕੁਝ ਹੋਰ ਖਾਣ ਪੀਣ ਦਾ ਬਾਸਮਾ ਲੱਗੇ ਆ ਉਹਨੂੰ ਬਿਲਕੁਲ ਹੱਥ ਨਹੀਂ ਲਾਣਾ ਵਾਰਨਿੰਗ ਦੇ ਕੇ ਆਪਣੇ ਆਪ ਹੀ ਸਵੇਰੇ ਅੰਦਰ ਕਰ। ਸਰ ਜੀ ਸਾਰੇ ਪੰਜਾਬ ਕਲਾਸ ਆ ਉਸ ਕਾਦੀਆਂ ਤੋਂ ਬੋਲ ਰਿਆਂ ਇਹ ਜੋ ਕਮੇਟੀ ਵਾਲੇ ਜਾਂ ਐਡੀਸੀ ਕਰਦੇ ਨੇ ਬਹੁਤ ਗਲਤ ਕਰ ਰਹੇ ਨੇ ਇਹ ਸੀਨਾ ਜੋੜੀ ਵਾਲਾ ਸਾਖਦਾ ਹੋਵੇ ਇਹਨਾਂ ਨੇ ਵੇਖੋ ਬਾਜ਼ਾਰ ਦੇ ਖੋਖੇ ਜਾਈ ਲੱਗੇ ਨੇ ਕੋਈ ਨਹੀਂ ਢੰਦੇ ਬਾਜ਼ਾਰ ਦੀ ਗੱਡੀਆਂ ਸਾਡੀਆਂ ਦੁਕਾਨਾਂ ਅੱਗੇ ਲੱਗ ਜਾਂਦੀਆਂ ਨੇ ਅੱਗੇ ਪਿੱਛੇ ਕਾਂਡਾ ਦੇ ਬੂਹੇ ਬੰਦ ਹੋ ਜਾਂਦੇ ਕੋਈ ਉਹਨਾਂ ਦੇ ਕੰਟਰੋਲ ਹੀ ਕਰਦੇ ਇਹ ਕੋਈ ਤਰੀਕਾ ਥੋੜੀ ਰਾਤ ਨੂੰ ਆਣ ਕੇ ਤੇ ਤੁਸੀਂ ਦਰਵਾਜ਼ੇ ਭੰਨ ਦਿਓ ਕਿ ਲੋਕਾਂ ਦੇ ਸ਼ਟਰ ਤੋੜ ਦਿਓ ਲੋਕਾਂ ਦੇ ਦਰਵਾਜ਼ੇ ਤੋੜ ਦਿਓ ਇਹ ਬਿਲਕੁਲ ਗਲਤ ਕਰ ਰਹੇ ਨੇ ਕਈ ਲੋਕਾਂ ਦੀ ਸਾਡਾ ਇਹਨਾਂ ਨੇ ਸਾਡਾ ਇਹਨਾਂ ਨੇ ਇਹਨਾਂ ਹੀ ਇਹਨਾਂ ਕੋ ਢਾਈ ਢਾਈ ਫੁੱਟ ਉਸ ਕੇ ਅੱਗੇ ਵਧਾਇਆ ਦਾ ਇਹ ਢਾਈ ਫੁੱਟ ਉੱਪਰ ਉੱਪਰ ਕੰਮ ਲੈਣ ਆ ਦਵਾ ਨਾਲ ਆ ਕੇ ਤੀਨਾ ਤੋੜਨ ਦੇ ਨੇ ਹਾਂਜੀ